ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਤੇ ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ, ਹਨਾ। ਮੈਂ ਤੁਹਾਨੂੰ ਕਿਹਾ ਸੀ ਨਾ, ਮੈਂ ਕਿਹਾ ਦੋ ਬਲੌਗ ਪਾਵਾਂਗੇ ਅੱਜ ਆਪਾਂ ਸਵੇਰੇ, ਹਨਾ, ਤੁਹਾਡੇ ਸਾਰੇ ਭੈਣ ਭਰਾਵਾਂ ਦੇ ਨਾਮ ਬੋਲਾਂਗੇ, ਪਰ ਟਾਈਮ ਨਹੀਂ ਲੱਗਿਆ, ਹਨਾ। ਬੁੜੀਆਂ ਬਹੁਤ ਆਈ ਜਾਂਦੀਆਂ ਨੇ, ਚਾਹ ਪਾਣੀ ਕਰਨਾ, ਹਨਾ, ਤੁਹਾਨੂੰ ਪਤਾ ਬੱਚਿਆਂ ਨੂੰ ਸਕੂਲ ਵਗੈਰਾ ਭੇਜਣਾ ਤੇ ਐਂ ਹੋ ਜਾਂਦੇ ਆ ਨਾ, ਹੋਰ ਘਰ ਦੀ ਕੋਈ ਟੈਨਸ਼ਨ ਵਗੈਰਾ ਚੱਲੀ ਜਾਂਦੀਆਂ ਨੇ। ਤੇ ਮੈਂ ਕਿਹਾ ਚਲੋ ਹੁਣ ਆਪਾਂ ਸਟਾਰਟ ਕਰਦੇ ਹਾਂ ਬਲੌਗ, ਹਨਾ। 4:47 ਹੋ ਗਏ, ਮੰਨ ਕੇ ਚੱਲੋ ਜੀ 5 ਵਜਣ ਚ 10 10 13 ਮਿੰਟ ਰਹਿ ਗਏ। ਤੇ ਹੁਣ ਆਪਾਂ ਮਤਲਬ ਆਪਾਂ ਨਾਮ ਬੋਲਦੇ ਆ ਨਾ, ਵੀ ਸਾਰੀਆਂ ਭੈਣਾਂ ਕਮੈਂਟ ਕਰੀਆਂ ਸੀ ਵੀ ਸਾਡਾ ਨਾਮ ਬੋਲੋ, ਤੇ ਹੁਣ ਆਪਾਂ ਬੋਲਦੇ ਆ ਜੀ ਨਾਮ। ਪਹਿਲਾ ਨਾਮ ਹੈਗਾ ਬਬਲਜੋਤ ਭੈਣ ਦਾ, ਇਹ ਬਹੁਤ ਸੋਹਣੇ ਕਮੈਂਟ ਕਰਦੇ ਆ। ਵੀਰ ਪਲਵਿੰਦਰ 60 2650 ਸੌਰੀ, ਤੇ ਬਰਿੰਦਰ ਪੁਨੀਆ 4511 ਇਹਨਾਂ ਦੀ ਆਈਡੀ ਹੈ। ਤੇ ਦਲਵਿੰਦਰ ਕੌਰ, ਇਹ ਭੈਣ ਆਪਣੇ ਨਾਲ ਉਦਣ ਦੇ ਜੁੜੇ ਹੋਏ ਨੇ ਜਿੱਦਣ ਦਾ ਆਪਾਂ ਚੈਨਲ ਬਣਾਇਆ ਹੈ। ਤੇ ਕਸ਼ਮੀਰਾ ਸਿੰਘ 510 ਇਹਨਾਂ ਦੀ ਆਈਡੀ ਹੈ, ਹਨਾ। ਤੇ ਲਵ ਇਸ਼ੂ ਇਹ ਵੀ ਭੈਣ ਕਮੈਂਟ ਕਰਦੀ ਹੈ, ਹਨਾ। ਤਾਜਵੀਰ ਡੰਗਲਵਾਟ, ਇਹ ਵੀ ਬਹੁਤ ਸੋਹਣੇ ਕਮੈਂਟ ਕਰਦੇ ਆ, ਹਨਾ। ਤੇ ਸੁਖਵਿੰਦਰ ਸੰਧੂ, ਇਹ ਵੀ ਭੈਣ ਕਮੈਂਟ ਕਰਦੀ ਹੈ। ਤੇ ਪਰਵੀਰ ਫੈਮਿਲੀ ਬਲੌਗ, ਇਹ ਭੈਣ ਬਹੁਤ ਸੋਹਣੇ ਕਮੈਂਟ ਕਰਦੀ ਹੈ। ਤੇ ਹਰਮੇਸ਼ ਦੀਦੀ, ਹਨਾ, ਇਹ ਵੀ ਬਹੁਤ ਸੋਹਣੇ ਕਮੈਂਟ ਕਰਦੇ ਹਨਾ। ਤੇ ਰਿਟਾਇਰ ਟੀਚਰ ਹੈ ਇਹ, ਤਾਂ ਬਹੁਤ ਹੀ ਪਿਆਰਾ ਜਿਹਾ ਕਮੈਂਟ ਕਰਦੇ ਆ, ਬਹੁਤ ਸੀਰੀਅਸ ਹੋ ਕੇ ਕਮੈਂਟ ਕਰਦੇ ਆ ਵੀਡੀਓ ਨੂੰ ਵਧੀਆ ਦੇਖ ਕੇ। ਤੇ ਮਨਿੰਦਰ ਕੌਰ 9448, ਨੰਦ ਗੋਪਾਲ ਕਣਕਵਾਲ।
ਕਿੱਥੇ ਆ ਉਹ ਸਾਬਣ ਤੇ ਉਹ ਸ਼ੈਂਪੂ?
ਖੜ ਜਾ, ਮੈਂ ਦੱਸ ਦਿੰਦੀ ਆ ਜੀ।
ਲਿਆਵਾਂ ਫੜਾਵਾਂ ਕਾਕੇ ਨੂੰ, ਨਾ ਮੇਰਾ ਨੰਬਰ ਲਿਖ।
ਵਗ ਜਾਂਗੇ ਅਸੀਂ।
ਨੰਦ ਗੋਪਾਲ ਕਣਕਵਾਲ। ਤੇ ਰਾਜਵਿੰਦਰ ਕੌਰ ਹੈ ਦੀਦੀ, ਇਹ ਵੀ ਹੈਗਾ 3542 ਹੈ ਨਾ ਆਈਡੀ ਇਹਨਾਂ ਦੀ। ਤੇ ਪਰਮਜੀਤ ਕੌਰ, ਇਹ ਭੈਣ ਵੀ ਕਮੈਂਟ ਕਰਦੀ ਹੈ। ਬਲਜਿੰਦਰ ਕੌਰ, ਇਹ ਵੀ ਕਮੈਂਟ ਕਰਦੇ ਆ। ਤੇ ਬੇਬੀ ਢਿੱਲੋਂ ਹਨਾ 1209, ਇਹ ਵੀ ਕਮੈਂਟ ਕਰਦੇ ਆ। ਤੇਜਵੀਰ ਸਿੱਧੂ 150 ਹਨਾ, ਇਹ ਵੀ ਬਹੁਤ ਸੋਹਣਾ ਕਮੈਂਟ ਕਰਦੇ ਆ। ਤੇ ਗੁਰਚਰਨਜੀਤ ਹਨਾ ਕੌਰ, ਇਹ ਹੈਗੇ ਨੇ ਆਪਣੇ ਬਠਿੰਡੇ ਤੋਂ ਆ ਦੀਦੀ ਹਨਾ, 4572 ਇਹਨਾਂ ਦੀ ਆਈਡੀ ਹੈ। ਗਗਨਦੀਪ, ਇਹਨਾਂ ਨੇ ਵੀ ਕਮੈਂਟ ਬਹੁਤ ਸੋਹਣਾ ਕਰਿਆ। ਮੈਂ ਜਿਹੜੇ ਰਾਤ ਵਾਲੀ ਵੀਡੀਓ ਦੇ ਕਮੈਂਟ ਆਏ ਉਹ। ਸਾਹਿਤਪ੍ਰੀਤ, ਜਪਜੀਤ ਤੇ ਸਰਸਦੀਪ ਹਨਾ, ਮਨਪ੍ਰੀਤ ਦੀਦੀ ਬਹੁਤ ਸੋਹਣੇ ਕਮੈਂਟ ਕਰਦੇ ਆ। ਇਬਾਦਤ ਕੌਰ ਹਨਾ, ਇਹ ਬਹੁਤ ਸੋਹਣੇ ਕਮੈਂਟ ਕਰਦੇ ਆ ਹਨਾ। ਤੇ thank you ਸਾਰੇ ਭੈਣ ਭਰਾਵਾਂ ਦਾ। ਤੇ ਅਵੀ ਸੰਧੂ, ਇਹ ਵੀ ਭੈਣ ਕਮੈਂਟ ਕਰਦੀ ਹੈ। ਤੇ ਚੱਲ ਓਏ ਨਾਂ ਤੋਂ ਹਨਾ ਆਈਡੀ, ਇਹ ਵੀ ਬਹੁਤ ਸੋਹਣੇ ਕਮੈਂਟ ਕਰਦੇ ਆ। ਤੇ ਰਮਨਦੀਪ ਚਹਿਲ 5939 ਹਨਾ, ਇਹ ਭੈਣ ਦਾ ਚੈਨਲ ਬਣਿਆ ਹੋਇਆ, ਇਹ ਵੀ ਬਹੁਤ ਸੋਹਣੇ ਕਮੈਂਟ ਕਰਦੇ ਆ। ਤੇ ਬਰਿੰਦਰ ਪੁਨੀਆ ਹਨਾ, ਆਪਾਂ ਦੁਬਾਰਾ ਤੋਂ ਨਾਮ ਬੋਲਤਾ। ਤੇ ਇਹਨਾਂ ਇਹਨਾਂ ਭੈਣ ਭਰਾਵਾਂ ਦੇ ਕਮੈਂਟ ਆਏ ਸੀ ਰਾਤ ਵਾਲੀ ਵੀਡੀਓ ਤੇ, ਆਪਾਂ ਨਾਮ ਬੋਲਤੇ। ਹੁਣ ਆਪਣੇ ਰਹਿ ਗਏ ਮੰਨ ਕੇ ਚੱਲੋ ਵੀ, ਤੇ ਆਪਣੇ ਰਿੰਮੀ ਦੀਦੀ ਹੋ ਗਏ ਨਾ, ਉਹ ਬਹੁਤ ਸੋਹਣਾ ਕਮੈਂਟ ਕਰਦੇ ਆ। ਤੇ ਇੱਕ ਅਥਰਾਜ ਵਾਲੇ ਦੀਦੀ ਰਹੇ ਹੈਗੇ ਨੇ, ਕਿਰਨਜੀਤ ਦੀਦੀ ਹੈ, ਪਤਾ ਨਹੀਂ ਕਿਰਨਦੀਪ, ਉਹਨਾਂ ਦਾ ਨਾਂ ਨਹੀਂ ਮੈਨੂੰ ਪਤਾ। ਤੇ ਇੱਕ ਸਿੱਧੂ ਬਲੌਗਸ ਵਾਲੇ ਦੀਦੀ ਹੈ, ਤੇ ਇਹ ਵੀ ਕਦੇ ਕਦੇ ਕਮੈਂਟ ਕਰਦੇ, ਬਟ ਆਪਾਂ ਨੂੰ ਰੋਜ਼ ਕਮੈਂਟ ਨਹੀਂ ਕਰਦੇ, ਪਰ ਆਪਾਂ ਨਾਂ ਸਾਰੀਆਂ ਭੈਣਾਂ ਦਾ ਬੋਲਾਂਗੇ ਹਨਾ। ਤੇ ਇੱਕ ਸਹਿਜ ਬਲੌਗ ਵਾਲੇ ਦੀਦੀ, ਉਹ ਵੀ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੁੰਦੇ ਆ।
ਤੇ ਹੋਰ ਕਿਹੜੀਆਂ ਭੈਣਾਂ ਦੇ ਨਾਂ ਰਹਿ ਨਾ ਜਾਣ ਬੋਲਣ ਵਾਲੇ। ਤੇ ਇੱਕ ਆਪਣੇ ਨਾਲ ਭੈਣ ਜੁੜੇ ਐ, ਸਵੇਰੇ ਫੋਨ ਆਇਆ ਸੀਗਾ, ਉਹ ਭੈਣ ਹੈਗੇ ਨੇ ਮੋਗੇ ਤੋਂ ਤੇ ਮਨਦੀਪ ਕੌਰ। ਤੇ ਉਹ ਭੈਣ ਨੇ ਜਸ਼ਨ ਤੇਰੇ ਵਾਸਤੇ ਸਰਪ੍ਰਾਈਜ਼ ਆ, ਕਹਿੰਦੇ ਜਸ਼ਨ ਦੇ ਜਨਮ ਦਿਨ ਤੇ ਕੁਝ ਭੇਜਣਾ ਸੀ।
ਹੂੰ ਹੂੰ
ਤੇ ਮੈਂ ਕਿਹਾ ਚਲੋ, ਮੈਂ ਭੈਣ ਨੂੰ ਕਿਹਾ ਸੀ ਬਸ ਸਪੋਰਟ ਕਰ ਦਿਓ, ਪਰ ਉਹ ਭੈਣ ਕਹਿੰਦੀ ਵੀ ਅਸੀਂ ਜਸ਼ਨ ਵਾਸਤੇ ਗਿਫਟ ਭੇਜਾਂਗੇ। ਤੇ ਮਨਦੀਪ ਕੌਰ ਭੈਣ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਆਪਣੇ ਹੋਰ ਭੈਣਾਂ ਨੇ ਮਤਲਬ ਬਾਕੀ ਆਪਣੇ ਸਹਾਰਨ ਫੈਮਿਲੀ, ਆਪਣੀ ਲਖਵੀਰ, ਉਹਦਾ ਵੀ ਆਪਾਂ ਨਾਂ ਬੋਲਤਾ, ਤੇ ਸਹਿਜ ਬਲੌਗ ਵਾਲਿਆਂ ਦਾ ਵੀ ਬੋਲਤਾ, ਤੇ ਹੋਰ ਹੈਗੇ ਨੇ ਆਪਣੇ ਚਹਿਲ ਬਲੌਗ ਵਾਲੇ ਦੀਦੀ ਹਨਾ, ਉਹ ਵੀ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੁੰਦੇ। ਤੇ ਬਾਕੀ ਜੀ ਗੁੱਸਾ ਨਾ ਕਰਿਓ ਹਨਾ, ਜੇ ਕੋਈ ਭੈਣ ਭਰਾ ਹੋਰ ਰਹਿ ਗਏ ਤੇ ਵੀ ਫਿਰ ਆਪਾਂ ਉਹਨਾਂ ਦਾ ਨਾਮ ਬਾਕੀ ਫੇਰ ਬੋਲਾਂਗੇ ਹਨਾ, ਅਗਲੀ ਵੀਡੀਓ 'ਚ ਬੋਲ ਦਾਂਗੇ। ਬਾਕੀ ਮੇਰੇ ਜਿਹੜੇ ਯਾਦ ਆਈ ਜਾਂਦੇ ਉਹ ਮੈਂ ਸਾਰਿਆਂ ਦੇ ਨਾਮ ਬੋਲੀ ਜਾਂਦੀ ਹਾਂ। ਤੇ ਇੰਨੇ ਭੈਣ ਭਰਾਵਾਂ ਦੇ ਆਪਾਂ ਨਾਮ ਬੋਲਤੇ ਅੱਜ ਵਾਲੀ ਵੀਡੀਓ 'ਚ, ਮੇਰੇ ਹੁਣ ਕੋਈ ਯਾਦ ਨਹੀਂ ਆ ਰਿਹਾ ਹਨਾ, ਬਾਕੀ ਆਪਾਂ ਸਾਰੇ ਬੋਲਤੇ। ਤੇ ਜਿਹੜੇ ਜਿਹੜੇ ਭੈਣ ਭਰਾ ਰਹਿ ਗਏ ਹਨਾ, ਉਹ ਅੱਜ ਵਾਲੀ ਵੀਡੀਓ ਤੇ ਪਲੀਜ਼।
ਮਨਪ੍ਰੀਤ।
ਉਹ ਦੀਦੀ ਦਾ ਨਾਮ ਬੋਲਤਾ, ਸਰਸਦੀਪ ਤੇ ਜਪਜੀਤ, ਉਹਨਾਂ ਦੀ ਮੰਮਾ ਇਹ। ਤੇ ਉਹ ਦੀਦੀ ਨੇ ਨਾ ਮਤਲਬ ਕਮੈਂਟ ਨਹੀਂ ਕਰਿਆ ਮੈਨੂੰ, ਮੈਂ ਉਹਨਾਂ ਦੀ ਬੇਟੀ ਦਾ ਮਤਲਬ ਬਰਥਡੇ ਵਿਸ਼ ਕਰਿਆ ਹੈ, ਉਹਨਾਂ ਨੇ ਮੈਨੂੰ ਐਂ ਨਹੀਂ ਕਿਹਾ ਵੀ thank you ਭੈਣੇ, ਪਤਾ ਨਹੀਂ ਕੀ ਗੱਲ ਵੀ ਆਪਾਂ ਐਡ ਤਾਂ ਕਰਿਆ ਸੀ ਪੁੱਤ ਉਹ ਸ਼ਾਰਟ ਹਨਾ ਬਲੌਗ 'ਚ, ਉਹਦੇ ਬਲੌਗ ਪਾ ਜਿੱਦੇ ਮੈਂ ਕਿਹਾ ਸੀ, ਮੈਂ ਕਿਹਾ ਵੀ ਜਨਮ ਦਿਨ ਹੈ ਉਹਨਾਂ ਦੀ ਬੇਟੀ ਦਾ, ਉਹਨਾਂ ਨੇ ਮੈਨੂੰ thank you ਹੀ ਨਹੀਂ ਕਿਹਾ, ਪਤਾ ਨਹੀਂ ਕੀ ਗੱਲ ਹੋ ਗਈ। ਬਟ ਪਰ ਉਹ ਕਮੈਂਟ ਕਰਦੇ ਨੇ ਬਹੁਤ ਸੋਹਣੇ ਸੋਹਣੇ। ਤੇ ਇੱਕ ਆਪਣੇ ਹੋਰ ਦੀਦੀ ਯਾਦ ਆ ਗਏ, ਗਰੇਵਾਲ ਪੰਜਾਬੀ ਬਲੌਗ। ਤੇ ਪਲੀਜ਼ ਅੱਜ ਵਾਲੀ ਵੀਡੀਓ ਥੱਲੇ ਕਮੈਂਟ ਕਰ ਦਿਓ ਹਨਾ ਵੀ ਕਿੰਨੇ ਕਿੰਨੇ ਭੈਣ ਭਰਾਵਾਂ ਦੇ ਨਾਂ ਰਹਿ ਗਏ, ਆਪਾਂ ਸਵੇਰ ਵਾਲੀ ਵੀਡੀਓ 'ਚ ਬੋਲ ਦਾਂਗੇ। ਤੇ ਚਲੋ ਜੀ ਆਪਾਂ ਇੰਨਾ ਕੁ ਛੋਟਾ ਜਿਹਾ ਬਲੌਗ ਹਨਾ ਆਪਾਂ ਐਡ ਕਰਾਂਗੇ ਅੱਜ, ਮਤਲਬ ਹੁਣੀ ਅਪਲੋਡ ਕਰ ਦੇਣੀ ਹੈ, ਬਾਕੀ ਦਾ ਬਲੌਗ ਆਪਾਂ ਕੱਲ ਨੂੰ ਬਣਾਵਾਂਗੇ, ਕੱਲ ਨੂੰ ਨਹੀਂ ਸ਼ਾਮ ਨੂੰ ਬਣਾਵਾਂਗੇ। ਸ਼ਾਮ ਵਾਲਾ ਬਲੌਗ ਵੀ ਆਪਣਾ 7 7:30 ਆਊਗਾ। ਤੇ ਚਲੋ ਜੀ, ਬਾਏ ਬਾਏ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਾਏ ਬਾਏ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।